ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ। ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ, ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਕੱਢਣ ਲੱਗ ਜਾਣੀਆਂ, ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਜਿੱਥੇ ਵੀ ਸਰਕਾਰਾਂ ਗਲਤ ਕੁਝ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ?
ਹੋਰ ਇਲਾਕੇ ਦੇ ਵਿੱਚ ਸਰ, ਜਿਹੜਾ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, 3000 ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ।
ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੇ ਕੁਝ ਮੁਕਤਸਰ ਦੇ ਇਲਾਕੇ ਤੋਂ ਪੋਟਾਸ਼ ਵੀ ਲੱਭਿਆ ਹਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ।
ਮਾਨ ਸਾਹਿਬ, ਪ੍ਰਸ਼ਾਸਨਿਕ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ ਉਹਦਾ। ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ ਹਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਅਸੀਂ ਉਹਨੂੰ ਇੱਕ ਪ੍ਰੋਪਰ
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ।
ਹੋਰ ਜਿਹੜੇ ਫਾਲਤੂ ਦੇ ਵਿਭਾਗ ਨੇ?
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਦੇਖੋ, ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈਨਾ। ਤੇ ਜਿਹੜਾ ਇੱਕ ਜਿਹੜੇ ਡਰੇਨੇਜ ਵਿਭਾਗ, ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ, ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ।
ਉਹ ਪਹੁੰਚਦੇ ਕਹਿੰਦੇ ਅਸੀਂ ਆ ਰਹੇ ਹਾਂ ਸਰ, ਸੀਐਮ ਉਹਨਾਂ ਨੇ ਜਾਣ ਲੈਂਦੇ ਕਹਿੰਦੇ।
ਪਤਾ ਕੀ ਆ, ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ 'ਚ ਰਹਿ ਲਿਆ ਤੇ ਉਹ ਹੁਣ ਉਹਦਾ ਦਿਲ ਕਰੀ ਜਾਂਦਾ ਮੈਂ ਕਿਵੇਂ ਇਸ ਘਰ 'ਚ ਆਵਾਂ। ਉਹ ਚਾਹੇ ਮੂਹਰਲੇ ਗੇਟ ਰਾਹੀਂ ਆ ਜਾ ਬਿੱਟੂ ਸਾਹਿਬ, ਚਾਹੇ ਪਿਛਲੇ ਰਾਹੀਂ, ਲੋਕਾਂ ਨੇ ਤੈਨੂੰ ਇੱਥੇ ਵੜਨ ਨਹੀਂ ਦੇਣਾ। ਇਹ ਜਿਹੜਾ 3 ਕਰੋੜ ਲੋਕਾਂ ਦਾ ਘਰ ਹੈ ਉਹ। ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਤੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਲਿਖੀ ਹੋਈ ਹੈ। ਅਸੀਂ ਆਪਦੇ ਬੰਦਿਆਂ ਤੇ ਵੀ ਪਰਚੇ ਕੀਤੇ ਆ। ਸੋ ਇਸ ਕਰਕੇ ਇਹ ਬੁਖਲਾਹਟ ਹੈ ਉਹਨਾਂ ਦੀ, ਹੋਰ ਤਾਂ ਕੀ ਹੋ ਸਕਦਾ।
ਦੇਖੋ, ਹੋਰ ਦੇਖ ਲਓ, ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ, ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ, ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ, ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ, ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ। ਕਿਉਂਕਿ ਅੱਗੇ ਦਿੱਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਆ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ, ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ ਹੈ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ, ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ, ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ, ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ। ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ, ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ, ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ। ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ। ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ।
ਅਸੀਂ ਜ਼ਰੂਰ ਇਹਨਾਂ ਦੇ ਉੱਤੇ ਉਲਟ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਓ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ, ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ, ਉਹ ਵੀ ਸਰਕਾਰ ਆਉਣ।
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ। ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ, ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਕੱਢਣ ਲੱਗ ਜਾਣੀਆਂ, ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਜਿੱਥੇ ਵੀ ਸਰਕਾਰਾਂ ਗਲਤ ਕੁਝ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ ਹੈ?
ਸਰ, ਫਾਜ਼ਿਲਕਾ ਦੇ ਸਰ ਅਬੋਹਰ ਇਲਾਕੇ ਦੇ ਵਿੱਚ ਸਰ ਜਿਹੜੇ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, 3000 ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ ਜਾਂ ਕੋਈ ਨਹੀਂ।
ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੇ ਕੁਛ ਮੁਕਤਸਰ ਦੇ ਇਲਾਕੇ ਤੋਂ ਪੋਟਾਸ਼ ਵੀ ਲੱਭਿਆ ਹਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ।
ਮਾਨ ਸਾਹਿਬ, ਪ੍ਰਸ਼ਾਸਨਿਕ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਹੈ ਉਹਨਾਂ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ ਉਹਦਾ। ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ ਹਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਅਸੀਂ ਉਹਨੂੰ ਇੱਕ ਪ੍ਰੋਪਰ ਕਨੈਕਟ
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ।
ਹੋਰ ਜਿਹੜੇ ਫਾਲਤੂ ਦੇ ਵਿਭਾਗ ਨੇ ਇਹ, ਉਹਨਾਂ
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ। ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਕਿਉਂਕਿ ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈਨਾ। ਤੇ ਜਿਹੜਾ ਇੱਕ ਜਿਹੜੇ ਡਰੇਨੇਜ ਵਿਭਾਗ, ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਦਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ।
ਉਹ ਪਹੁੰਚਦੇ ਕਹਿੰਦੇ ਅਸੀਂ ਆ ਰਹੇ ਸਾਨੂੰ ਸੀਐਮ ਸਾਹਿਬ ਮਿਲਣਗੇ, ਕਿਸ ਤਰ੍ਹਾਂ ਦੇਖਦੇ ਹੋ?
ਪਤਾ ਕੀ ਆ, ਉਹ ਨਾ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ 'ਚ ਰਹਿ ਲਿਆ ਕਿਤੇ, ਤੇ ਉਹ ਹੁਣ ਉਹਦਾ ਦਿਲ ਕਰੀ ਜਾਂਦਾ ਮੈਂ ਕਿਵੇਂ ਇਸ ਘਰ 'ਚ ਆਵਾਂ। ਉਹ ਚਾਹੇ ਮੂਹਰਲੇ ਗੇਟ ਰਹੀ ਆ ਜਾ ਬਿੱਟੂ, ਚਾਹੇ ਪਿਛਲੇ ਰਹੀ, ਲੋਕਾਂ ਨੇ ਤੈਨੂੰ ਇੱਥੇ ਵੜਨ ਨਹੀਂ ਦੇਣਾ। ਇਹ ਜਿਹੜਾ 3 ਕਰੋੜ ਲੋਕਾਂ ਦਾ ਘਰ ਹੈ ਉਹ। ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਸੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਲਿਖੀ ਹੋਈ ਹੈ। ਅਸੀਂ ਆਪਦੇ ਬੰਦਿਆਂ ਤੇ ਵੀ ਪਰਚੇ ਕੀਤੇ ਆ। ਸੋ ਇਸ ਕਰਕੇ ਇਹ ਬੁਖਲਾਹਟ ਹੈ ਉਹਨਾਂ ਦੀ, ਹੋਰ ਤਾਂ ਕੀ ਹੋ ਸਕਦਾ।
ਦੇਖੋ, ਹੋਰ ਦੇਖ ਲਓ, ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ, ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ, ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ। ਕਿਉਂਕਿ ਅੱਗੇ ਦਿੱਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ, ਹਫਤਾ ਕਿਤੇ ਨਹੀਂ ਗਾ। ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ, ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ, ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ।
ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ ਇਮਾਨਦਾਰਾਂ ਨੂੰ, ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ। ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ। ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ, ਅਸੀਂ ਜ਼ਰੂਰ ਇਹਨਾਂ ਦੇ ਉੱਤੇ ਉਲਟ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਓ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲਣਗੇ।
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ। ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ, ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਕੱਢਣ ਲੱਗ ਜਾਣੀਆਂ, ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਜਿੱਥੇ ਵੀ ਸਰਕਾਰਾਂ ਗਲਤ ਕੁਝ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ ਹੈ?
ਸਰ, ਫਾਜ਼ਿਲਕਾ ਦੇ ਸਰ ਅਬੋਹਰ ਇਲਾਕੇ ਦੇ ਵਿੱਚ ਸਰ ਜਿਹੜੇ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, 3000 ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ ਜਾਂ ਕੋਈ ਵੀ ਨਹੀਂ।
ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੇ ਕੁਝ ਮੁਕਤਸਰ ਦੇ ਇਲਾਕੇ ਤੋਂ ਪੋਟਾਸ਼ ਵੀ ਲੱਭਿਆ ਹਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ।
ਹੂੰ ਹੂੰ।
ਮਾਨ ਸਾਹਿਬ, ਪ੍ਰਸ਼ਾਸਨਿਕ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਦੇ ਕੋਲ ਹੈ ਕਿ ਉਹ ਕਾਗਜ਼ਾਂ ਦੇ ਵਿੱਚ ਹੀ ਹੈ ਵੀ ਉਹਨਾਂ।
ਨਹੀਂ, ਉਹਦਾ ਪਹਿਲਾਂ ਇਹ ਪਹਿਲੀਆਂ ਸਰਕਾਰਾਂ ਦੀਆਂ ਅਸਲ ਚ ਨੇ ਉਹਦਾ। ਹੁਣ ਅਸੀਂ ਨਾਮ ਬਦਲ ਕੇ ਉਹਨੂੰ ਇੱਕ ਡਿਪਾਰਟਮੈਂਟ ਬਣਾਇਆ। ਪਹਿਲਾਂ ਤਾਂ ਬਸ ਵੈਸੇ ਨਾਂ ਦਾ ਸੀ ਹਨਾ, ਕੋਈ ਸਟਾਫ ਨਹੀਂ ਸੀ, ਕੋਈ ਆਫਿਸ ਨਹੀਂ ਸੀ। ਹੁਣ ਉਹਨੂੰ ਇੱਕ ਮਤਲਬ ਪੋਜ਼ਿਟਿਵ ਵੀ ਇਕੱਲੇ ਕੋਈ ਬਿਊਰੋਕ੍ਰੇਸੀ ਚ ਸੁਧਾਰ ਲਿਆਉਣਾ ਜਾਂ ਕੋਈ ਕੁਛ, ਉਹ ਡਿਪਾਰਟਮੈਂਟ ਆ ਉਹਨਾਂ ਕੋਲ, ਕਿਉਂਕਿ ਦੋ ਡਿਪਾਰਟਮੈਂਟ ਨੇ, ਇੱਕ ਜਿਹੜਾ ਗਵਰਨਮੈਂਟ ਦਾ ਤੇ ਜਿਹੜਾ ਅਮਨ ਹੋਰਾਂ ਕੋਲੇ ਹੈ ਹਨਾ, ਇੱਕ ਪ੍ਰਸ਼ਾਸਨ ਦਾ। ਸੋ ਉਹ ਪਹਿਲਾਂ ਉਹਨਾਂ ਦੋਨਾਂ 'ਚ ਕਨਫਿਊਜ਼ਨ ਸੀਗਾ, ਅਸੀਂ ਉਹਨੂੰ ਇੱਕ ਪ੍ਰੋਪਰ ਕਨੈਕਟ
ਹੋਰ ਵਿਭਾਗਾਂ ਨੂੰ ਵੀ ਕੈਂਸਲ ਕਰਨ ਦੀ ਲੋੜ ਹੈ ਜੀ?
ਹੈ ਜੀ।
ਹੋਰ ਜਿਹੜੇ ਫਾਲਤੂ ਦੇ ਵਿਭਾਗ ਨੇ ਇਹ, ਉਹਨਾਂ ਨੂੰ।
ਕੁਛ ਕੁਛ ਐਸੇ ਵੀ ਨੇ ਜਿਨ੍ਹਾਂ ਨੂੰ ਇਕੱਠੇ ਕਰਨ ਦੀ ਲੋੜ ਹੈ, ਮਤਲਬ ਕੰਮ ਉਹੀ ਹੈ ਪਰ ਵਿਭਾਗ ਤਿੰਨ ਤਿੰਨ ਨੇ। ਉਧਰੋਂ ਉਹ ਫਾਈਲ ਭੇਜ ਦਿੰਦੇ ਨੇ ਉੱਧਰਲੇ ਪਾਸੇ ਨੂੰ, ਉਧਰੋਂ ਉੱਧਰਲੇ ਪਾਸੇ ਨੂੰ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਟਾਫ ਵੀ ਉਹਨਾਂ ਦਾ ਕਿਤੇ ਘਟੇ ਨਾ, ਸਟਾਫ ਰਵੇ ਪਰ ਇੱਕੋ ਜਗ੍ਹਾ ਤੇ ਕੰਮ ਹੋਵੇ ਤਾਂ ਕਿ ਤੇਜ਼ੀ ਆਵੇ। ਦੇਖੋ, ਜਿਵੇਂ ਜਿਹੜਾ ਇਰੀਗੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਸੋਇਲ ਕੰਜ਼ਰਵੇਸ਼ਨ ਹੈ ਉਹ ਵੀ ਪਾਣੀ ਨਾਲ ਸੰਬੰਧਿਤ ਹੈ, ਹੈਨਾ। ਤੇ ਜਿਹੜਾ ਇੱਕ ਜਿਹੜੇ ਡਰੇਨੇਜ ਵਿਭਾਗ ਉਹ ਵੀ ਪਾਣੀ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਜੀ ਇਹ ਪੁਲ ਸਾਡੇ ਅੰਡਰ ਨਹੀਂ ਆਉਂਦਾ, ਉਹਨਾਂ ਦੇ ਅੰਡਰ ਆਉਂਦਾ। ਉਹ ਕਹਿੰਦੇ ਨੇ ਜੀ ਇਹ ਕੱਸੀਆਂ ਸਾਡੇ ਅੰਡਰ ਨਹੀਂ ਆਉਂਦੀਆਂ, ਸਾਡੇ ਅੰਡਰ ਸੂਏ ਆਉਂਦੇ ਨੇ। ਉਹ ਕਹਿੰਦੇ ਨੇ ਸਾਡੇ ਅੰਦਰ ਵੱਡੀਆਂ ਨਹਿਰਾਂ ਆਉਂਦੀਆਂ ਨੇ। ਸੋ ਇਹਦਾ ਅਸੀਂ ਕਰ ਰਹੇ ਹਾਂ ਕਿ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਦਾ ਸਟਾਫ ਵੀ ਨਾਲੇ ਇੱਕ ਵਧੀਆ ਬਿਲਡਿੰਗ 'ਚ, ਇੱਕੋ ਬਿਲਡਿੰਗ 'ਚ ਹੋਵੇ, ਤਾਂ ਕਿ ਜਿਹੜੀਆਂ ਫਾਈਲਾਂ ਦੀ ਜਿਹੜੀ ਤੋਰਾ ਫੇਰਾ ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਉਹ ਘਟੇ ਤੇ ਕੰਮ ਛੇਤੀ।
ਉਹ ਪਹੁੰਚਦੇ ਕਹਿੰਦੇ ਅਸੀਂ ਆ ਰਹੇ, ਸਾਨੂੰ ਸੀਐਮ ਸਾਹਿਬ ਮਿਲਣਗੇ, ਕਿਸ ਤਰ੍ਹਾਂ ਵੇਖਦੇ ਹੋ?
ਪਤਾ ਕੀ ਆ, ਉਹਨਾਂ ਹੀ ਇੱਕ ਵਾਰੀ ਨਾ ਛੋਟਾ ਹੁੰਦਾ ਉਸ ਘਰ 'ਚ ਰਹਿ ਲਿਆ ਕਿਤੇ, ਤੇ ਉਹ ਹੁਣ ਉਹਦਾ ਦਿਲ ਕਰੀ ਜਾਂਦਾ ਮੈਂ ਕਿਵੇਂ ਇਸ ਘਰ 'ਚ ਆਵਾਂ। ਉਹ ਚਾਹੇ ਮੂਹਰਲੇ ਗੇਟ ਰਹੀ ਆ ਜਾ ਬਿੱਟੂ, ਚਾਹੇ ਪਿਛਲੇ ਰਹੀ, ਲੋਕਾਂ ਨੇ ਤੈਨੂੰ ਇੱਥੇ ਵੜਨ ਨਹੀਂ ਦੇਣਾ। ਇਹ ਜਿਹੜਾ 3 ਕਰੋੜ ਲੋਕਾਂ ਦਾ ਘਰ ਹੈ ਉਹ। ਸੋ ਇਹ ਕੋਈ ਜੇ ਕੋਈ ਅਸੀਂ ਕੋਈ ਕਿਸੇ ਬਦਲਾਖੋਰੀ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਜੇ ਕੋਈ ਪਰਚਾ ਹੋਊਗਾ ਕਿਸੇ ਤੇ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਉਹਦੇ ਨਾਮ ਦੇ ਨਾਲ ਪਾਰਟੀ ਕਿਹੜੀ ਲਿਖੀ ਹੋਈ ਹੈ। ਅਸੀਂ ਆਪਦੇ ਬੰਦਿਆਂ ਤੇ ਵੀ ਪਰਚੇ ਕੀਤੇ ਆ। ਸੋ ਇਸ ਕਰਕੇ ਇਹ ਬੁਖਲਾਹਟ ਹੈ ਉਹਨਾਂ ਦੀ, ਹੋਰ ਤਾਂ ਕੀ ਹੋ ਸਕਦਾ।
ਦੇਖੋ, ਹੋਰ ਦੇਖ ਲਓ, ਇਹ ਮਤਲਬ ਕਿਸ ਲੈਵਲ ਦੇ ਇਹ ਕਰਪਟ ਨੇ, ਕਿਸ ਲੈਵਲ ਦੇ ਇਹ ਪੈਸੇ ਨਾਲ ਕਿਸ ਜਾਨ ਨਿਕਲ ਜਾਂਦੀ ਹੈ ਨਾ। ਜਿਹੜਾ ਅੱਡਾ ਬਣਾਇਆ ਸੀ ਕਪੂਰਥਲਾ ਹਾਊਸ, ਜਿੱਥੋਂ ਇਲੈਕਸ਼ਨ ਕਮਿਸ਼ਨ ਨੇ ਫੜੇ, ਉੱਥੇ ਗੇਟ ਤੇ ਰਜਿਸਟਰ ਸੀ ਇਹਨਾਂ ਦੇ ਦਿੱਲੀ ਵਾਲੇ ਲਈ ਬੈਠੇ। ਹੁਣ ਜਿਹਦਾ ਰਜਿਸਟਰ 'ਚ ਨਾਂ ਨਹੀਂ ਆਇਆ, ਜਿਹਨੇ ਜਿੰਨਾ ਜਿੰਨਾ ਐਸਐਸਪੀਆਂ ਨੂੰ ਜਿੰਨਾ ਜਿੰਨਾ ਪੈਸਾ ਲਾਇਆ ਸੀ, ਜਿੰਨਾ ਜਿੰਨਾ ਕਮਿਸ਼ਨਰਾਂ ਨੂੰ ਜਾਂ ਹੋਰ ਪੁਲਿਸ ਵਾਲਿਆਂ ਨੂੰ ਪੈਸਾ ਲਾਇਆ ਸੀ, ਉਹ ਜਿਹਦਾ ਜਿਹਦਾ ਪੈਸਾ ਨਹੀਂ ਪਹੁੰਚਿਆ ਉਹਨਾਂ ਦੀਆਂ ਬਦਲੀਆਂ ਕੱਲ੍ਹ ਆ ਜਿਹੜੀਆਂ ਉਹਨਾਂ ਦੀਆਂ ਛੁੱਟੀ ਕਰਤੀ, ਐਸਐਸਪੀਆਂ ਦੀਆਂ, ਕਮਿਸ਼ਨਰਾਂ ਦੀਆਂ ਛੁੱਟੀਆਂ ਕਰਤੀਆਂ। ਜਿਹਨੇ ਇਹਨਾਂ ਦੀ ਜਿਹੜੀ ਲੁੱਟ ਦੀ ਗੋਲਕ ਆ ਉਹ ਚ ਜਿਹਨੇ ਕਪੂਰਥਲਾ ਹਾਊਸ ਜਾ ਕੇ ਪੈਸਾ ਨਹੀਂ ਦਿੱਤਾ, ਉਹ ਸਾਰੇ ਐਸਐਸਪੀ ਜਿਹੜੇ ਆ ਉਹ ਲਿਸਟ ਆ ਗਈ ਆ, ਅੱਜ ਉਹ ਘਰਾਂ ਨੂੰ ਚਲੇ ਗਏ ਨੇ। ਕਿਉਂ? ਕਿਉਂਕਿ ਉਹਨਾਂ ਨੇ ਇਹਨਾਂ ਦੇ ਪੈਸੇ ਆ ਜਿਹੜੇ ਉਹ ਰੱਖੇ। ਕਈ ਤਾਂ ਅਲੱਗ ਗੱਲ ਆ, ਪਰ ਕਈਆਂ ਦੇ ਕੋਲ ਇਹਨਾਂ ਨੇ ਜਮ੍ਹਾਂ ਵੀ ਕਰਾਏ ਹੋਏ ਸੀ, ਉਹ ਵੀ ਪੈਸੇ ਇਹਨਾਂ ਦੇ ਮਰ ਗਏ। ਕਿਉਂਕਿ ਅੱਗੇ ਦਿੱਲੀ ਦੀ ਜਦੋਂ ਇਹਨਾਂ ਦਾ ਲੀਡਰ ਹੀ ਹਾਰ ਗਿਆ ਤੇ ਉਹ ਤੁਹਾਨੂੰ ਪਤਾ ਫਿਰ ਪੈਸੇ ਰਹਿ ਜਾਂਦੇ ਹੁੰਦੇ ਆ। ਤੇ ਇਹਨਾਂ ਨੇ ਉਹ ਐਸਐਸਪੀ ਜਿਨ੍ਹਾਂ ਨੇ ਇਹਨਾਂ ਨੂੰ ਪੈਸਾ ਨਹੀਂ ਦਿੱਤਾ ਉਹ ਬਦਲੇ। ਹੁਣ ਅਗਲੀ ਵਾਰੀ ਡੀਸੀਆਂ ਦੀ, ਜੇ ਤੇ ਇੱਕ ਡੀਸੀ ਡਿਸਮਿਸ ਕੀਤਾ, ਉਹ ਮੈਸੇਜ ਦਿੱਤਾ। ਹੁਣ ਜਿਹਨੇ ਪੈਸੇ ਨਹੀਂ ਪਹੁੰਚਾਏ ਉਹ ਇੱਕ ਮੈਸੇਜ ਦਿੱਤਾ ਹੈ ਵੀ ਭਾਈ ਆਪਣੇ ਆਪਣਾ ਜਿਹੜਾ ਹਫਤਾ ਹੈ, ਹਫਤਾ ਕਹਿੰਦੇ ਆ ਇੱਧਰ ਬੰਬੇ ਵੱਲ ਜਾਂ ਹੋਰ ਫਿਲਮਾਂ 'ਚ ਜਿਹੜੇ ਕਿਤੇ ਕਿਹੋ ਜਿਹਾ ਕੰਮ ਚੱਲਦਾ ਸੀ ਪਹਿਲਾਂ, ਉਹ ਸਭ ਕਿਤੇ ਤਾਂ ਬੰਦ ਆ ਹਫਤਾ, ਕਿਤੇ ਨਹੀਂ ਗਾ, ਪਰ ਪੰਜਾਬ ਦੇ ਵਿੱਚ ਇਹ ਜਿਹੜਾ ਟੈਕਸ ਆ, ਜਿਹਨੂੰ ਭੰਡ ਟੈਕਸ ਕਿਹਾ ਜਾਂਦਾ, ਉਹ ਜਿਹਨੇ ਨਹੀਂ ਪਹੁੰਚਾਇਆ ਉਹ ਅਫਸਰ ਸਾਰੇ ਹੀ ਬਦਲਤੇ। ਹੁਣ ਅਗਲੇ ਅਫਸਰ ਡੀਸੀਆਂ ਤੱਕ, ਹੋਰ ਮਹਿਕਮਿਆਂ ਤੱਕ ਪਹੁੰਚਣਗੇ। ਇਸ ਕਰਕੇ ਮੈਂ ਲੋਕਾਂ ਨੂੰ ਇੱਕ ਕਲੈਰਿਟੀ ਦੇਣਾ ਚਾਹੁੰਦਾ ਬਈ ਇਹ ਹਾਲਾਤ ਦੇਖ ਲਓ ਕੀ ਨੇ। ਜਿਹੜੀ ਕਰਪਸ਼ਨ ਆ, ਜਿਹੜੀ ਤੁਸੀਂ ਕਹਿੰਦੇ ਹੋ ਨਾ ਵੀ ਥੱਲੇ ਤੱਕ ਲੁੱਟ ਕਿਉਂ ਮੱਚੀ ਹੈ, ਉਹ ਲੁੱਟ ਤਾਂ ਮੱਚੀ ਹੈ ਵੀ ਪੈਸੇ ਉੱਤੇ ਪਹੁੰਚਾਉਣੇ ਪੈਂਦੇ ਆ, ਜਿਹਨੇ ਨਹੀਂ ਪਹੁੰਚਾਏ ਉਹ ਅਹੁਦੇ ਤੋਂ ਜਾਊਗਾ। ਤੇ ਬਹੁਤ ਚੰਗੀ ਗੱਲ ਆ, ਸਾਡੀ ਸਰਕਾਰ ਆਏਗੀ, ਸਾਰੇ ਹੀ ਚੰਗੇ ਅਫਸਰ ਨੇ ਇਮਾਨਦਾਰਾਂ ਨੂੰ ਉਹਨਾਂ ਨੂੰ ਲਾਵਾਂਗੇ, ਬਿਲਕੁਲ ਪਰਵਾਹ ਨਾ ਕਰੋ। ਬਹੁਤ ਦਿਨ ਥੋੜੇ ਰਹਿ ਗਏ ਆ। ਬਿਲਕੁਲ ਤੁਸੀਂ ਇਮਾਨਦਾਰੀ ਨਾਲ ਤੁਹਾਨੂੰ ਲੋਕਾਂ ਦੀ ਇੱਕ ਸੇਵਾ ਮਿਲੀ ਆ, ਤੁਸੀਂ ਇਹਨਾਂ ਦੇ ਕਰਕੇ ਬਿਲਕੁਲ ਕਿਸੇ ਨੇ ਦਬਾਅ ਥੱਲੇ ਨਹੀਂ ਆਉਣਾ। ਬੇਸ਼ੱਕ ਲਾਉਂਦੇ ਆ ਲਾਉਂਦੇ, ਅਹੁਦਿਆਂ ਪਿੱਛੇ ਨਹੀਂ ਕੰਮ ਕਰੀਦਾ, ਅਹੁਦਿਆਂ ਪੈਸੇ ਪਿੱਛੇ ਜਿਹੜਾ ਹੈ ਉਹ ਤੁਹਾਨੂੰ ਨੌਕਰੀ ਕਰਨ ਨੂੰ ਕੋਈ ਜ਼ਰੂਰਤ ਨਹੀਂ। ਜੇ ਕੋਈ ਇਹੋ ਜਿਹੀ ਗੱਲ ਦੱਸ ਕਰਦੇ ਆ ਇਹ ਤੇ ਤੁਹਾਡੇ ਤੇ ਪ੍ਰੈਸ਼ਰ ਪਾਉਂਦੇ ਆ, ਸਾਨੂੰ ਦੱਸੋ, ਅਸੀਂ ਜ਼ਰੂਰ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਇਹ ਹੁਣ ਛੱਡਣੇ ਨਹੀਂ, ਇਹ ਲੁੱਟ ਇਹਨਾਂ ਦੀ ਬੰਦ ਕਰਨੀ ਓ ਕਰਨੀ ਆ। ਐਸਐਸਪੀ ਸਾਹਿਬ ਜਿਹੜੇ ਲਾਏ ਨੇ ਉਹਨਾਂ ਨੂੰ ਮੈਂ ਸ਼ਾਬਾਸ਼ ਵੀ ਦਿੰਦਾ ਵੀ ਤੁਸੀਂ ਇਹਨਾਂ ਦੇ ਮੂਹਰੇ ਨਹੀਂ ਝੁਕੇ, ਇਹਨਾਂ ਦੀ ਗੋਲਕ 'ਚ ਪੈਸੇ ਨਹੀਂ ਪਾਏ, ਕਰਪਸ਼ਨ ਨਹੀਂ ਕੀਤੀ ਇਹਨਾਂ ਦੇ ਕਹਿਣ ਤੇ, ਤੁਹਾਨੂੰ ਮੁਬਾਰਕਬਾਦ ਵੀ ਆ। ਤੇ ਇਸ ਕਰਕੇ ਅੱਗੇ ਚੰਗੇ ਜਿਹੜੇ ਅਹੁਦੇ ਆ ਉਹ ਵੀ ਸਰਕਾਰ ਆਉਣ ਤੇ ਬੀਜੇਪੀ ਤੇ ਮਿਲਣਗੇ।
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ 2500 ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ। ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ, ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਕੱਢਣ ਲੱਗ ਜਾਣੀਆਂ, ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ 2017 ਤੋਂ 2022 ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ, ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਵੀ ਜਿੱਥੇ ਵੀ ਸਰਕਾਰਾਂ ਗਲਤ ਕੁਝ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ?
ਅਬੋਹਰ ਇਲਾਕੇ ਦੇ ਵਿੱਚ ਸਰ, ਜਿਹੜਾ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, 3000 ਏਕੜ ਫਸਲ ਖਰਾਬ ਹੋਈ ਆ। ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ।
ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੇ ਕੁਝ ਮੁਕਤਸਰ ਦੇ ਇਲਾਕੇ ਤੋਂ ਪੋਟਾਸ਼ ਵੀ ਲੱਭੇ ਹਨਾ, ਤੇ ਅਸੀਂ ਉਹ।